Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ 3 ਫਰਵਰੀ 2025 ਹੋ ਗਈ ਹੈ ਤੇ ਠੰਡ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਆ, ਧੁੰਦ ਪੈਣ ਲੱਗ ਗਈ ਫਿਰ। ਅੱਜ ਤੀਜਾ ਦਿਨ ਆ ਲਗਾਤਾਰ। ਤੇ ਅੱਜ ਅਵਨੀਤ ਚੱਲੀ ਆ ਇਕੱਲੀ ਸਕੂਲ। ਪਰੀ ਅੱਜ ਕਹਿੰਦੀ ਮੈਨੂੰ ਨੀਂਦ ਆਈ ਜਾਂਦੀ, ਉਹ ਥੋੜ੍ਹੀ ਬਿਮਾਰ ਸੀ, ਰਾਤ ਦਵਾਈ ਦਵੂਈ ਦਿੱਤੀ ਤੇ ਕਹਿੰਦੀ ਨੀਂਦ ਆਉਂਦੀ ਆ। ਅਸੀਂ ਕਿਹਾ ਚੱਲ ਸੌਂ ਫਿਰ ਅੱਜ, ਰਹਿਣ ਦੇ। ਬਾਕੀ ਹੋਰ 3 ਕੁ ਦਿਨ ਹੋਰ ਜਾਣਗੀਆਂ, ਫਿਰ ਵਿਆਹ ਆ ਜਾਣਾ ਤੇ ਵਿਆਹ ਦੀਆਂ ਛੁੱਟੀਆਂ ਹੋ ਜਾਣੀਆਂ, ਇਹਨਾਂ ਦੀਆਂ ਵੀ, ਮੇਰੀਆਂ ਵੀ। ਮੇਰੀਆਂ ਕੁਝ ਜ਼ਿਆਦਾ ਹੋ ਜਾਣੀਆਂ, ਇਹਨਾਂ ਦੀਆਂ ਘੱਟ, ਕਿਉਂਕਿ ਵਿੱਚ ਮਹਿੰਦੀ ਮੁੰਦੀ ਦਾ ਕੰਮ ਹੈਗਾ, ਉਹ ਵੀ ਕਰਨਾ, ਤਾਂ ਕਰਕੇ ਮੇਰੀਆਂ ਜ਼ਿਆਦਾ ਹੋ ਜਾਣੀਆਂ। 2-3 ਦਿਨਾਂ ਦਾ ਕੰਮ ਤਾਂ ਮੇਰਾ ਮਹਿੰਦੀ ਦਾ ਹੀ ਬਣ ਜਾਣਾ ਫਿਰ, ਤੇ 3 ਦਿਨ ਵਿਆਹ ਦੇ, ਠੀਕ ਹੈ। ਤੇ ਉਦੋਂ ਬਾਅਦ ਜੇ ਹੋਇਆ ਲਸਣ ਗੁੱਡਣ ਦਾ ਵੀ, ਜੇ ਠੇਕੇ ਵਾਲਿਆਂ ਤੋਂ ਗੁਡਾਉਣਾ ਆ ਤਾਂ, ਤੇ ਜੇ ਦਿਹਾੜੀਆਂ ਤੋਂ ਗੁਡਾਉਣਾ ਫਿਰ ਆਪ ਨਾਲ ਲੱਗ ਕੇ ਗੋਡਾਂਗੇ, ਠੀਕ ਹੈ। ਤੇ ਬੱਗੀ ਦੀ ਵੇਟ ਕਰੀ ਜਾਂਦੇ ਹਾਂ, ਆਉਂਦੀ ਤਾਂ ਫਿਰ ਉਹਨੂੰ ਚੜ੍ਹਾ ਕੇ ਫਿਰ ਆਪਾਂ ਵੀ ਜਾਂਦੇ ਹਾਂ ਸਕੂਲ, ਆਪਾਂ ਵੀ ਸੱਚ ਆਪਣੇ ਕੰਮ ਤੇ ਸਕੂਲ ਗਏ ਨੂੰ। ਤੇ ਬਾਕੀ ਠੰਡ ਦੁਬਾਰਾ ਤੋਂ ਬਣ ਗਈ ਹੈ, ਤੀਜੀ ਵਾਰ ਦੀ ਠੰਡ ਬਣ ਗਈ ਹੈ ਫੇਰ। ਲਓ ਜੀ, ਬੱਗੀ ਆ ਗਈ। ਪਿੱਛੇ ਪਿੱਛੇ ਰਹਿ, ਪਿੱਛੇ ਮੋੜ ਲੈਣ ਦੇ। ਚਲੋ। ਇੱਕ ਹੀ ਅੱਜ, ਹਾਂ। ਲੈ, ਬਾਏ। ਲੈ ਵੀ ਮਿੱਤਰ ਪਿਆਰੋ, ਇਹਨੂੰ ਛੱਡਤਾ ਬੱਗੀ ਤੇ। ਤੇ ਇੱਕ ਨਾ, ਪਰਸੋਂ ਦਾ ਬੜਾ ਹੀ ਜ਼ਿਆਦਾ ਜ਼ੁਕਾਮ ਹੋ ਗਿਆ ਤੇ ਕੱਲ੍ਹ ਤੇ ਪਰਸੋਂ ਇੰਨਾ ਪਾਣੀ ਆ ਵਗਿਆ ਨਾ ਤੇ ਕੰਮ ਦਾ ਹੀ ਬਾਹਲਾ ਹੀ ਜ਼ਿਆਦਾ ਔਖਾ ਹੋਇਆ, ਬਾਹਲਾ ਹੀ ਜ਼ਿਆਦਾ। ਪਰ ਛੁੱਟੀ ਵੀ ਨਹੀਂ ਕੀਤੀ ਕਿਉਂਕਿ ਕਿਸ਼ਤ ਵੀ ਕੱਲ੍ਹ ਦੀ ਆ ਗਈ ਤੇ ਆਪਾਂ ਪੂਰੀ ਕਰ ਲਈ ਆ, ਠੀਕ ਹੈ, ਖਿੱਚ ਖੁੱਚ ਕੇ ਤਾਂ ਕਰਕੇ। ਤੇ ਅੱਜ ਚੱਲ ਠੀਕ ਆ, ਰਾਤ ਟੀਕਾ ਟੂਕਾ ਲਵਾਇਆ, ਦਵਾਈ ਦਵੂਈ ਚੰਗੀ ਲਈ ਤੇ ਅਜੇ ਵੀ ਨੱਕ ਚੋਂ ਨਿਕਲਦੀ ਆਵਾਜ਼ ਜ਼ਿਆਦਾ, ਆਵਾਜ਼ ਦਾ ਬਹੁਤ ਫਰਕ ਪੈ ਗਿਆ। ਉੱਧਰ ਪਰੀ ਦਾ ਵੀ ਐਂ ਹੀ ਗਲਾ ਬੈਠਾ ਪਿਆ ਉਹਦਾ ਤਾਂ, ਉਹਨੇ ਪਤਾ ਨਹੀਂ ਕਿਵੇਂ ਠੰਡ 'ਚ ਖੇਡ ਖੂਡ ਕੇ ਇਹ ਹੋ ਗਿਆ ਇੱਦਾਂ। ਬਾਕੀ ਠੰਡ ਦਾ ਆਨੰਦ ਹੁਣ ਆਖਰੀ ਵਾਰ ਦਾ ਮਾਣ ਲਈਏ ਤੇ ਫਿਰ ਉਸ ਤੋਂ ਬਾਅਦ ਆ ਜਾਣੀ ਗਰਮੀ।
ਲਓ ਜੀ, ਪਰੀ ਓਨਾ ਟਾਈਮ ਪਰੀ ਵੀ ਸੁੱਤੀ ਰਹੀ ਜਿੰਨਾ ਟਾਈਮ ਉਹ ਵੀ ਇੱਥੋਂ ਸਕੂਲੋਂ ਗਈ ਨਹੀਂ। ਤੇ ਮੈਨੂੰ ਸ਼ੱਕ ਹੁਣ ਪਰੀ ਦੀ ਵੀ ਆਵਾਜ਼ ਆਈ ਜਾਂਦੀ, ਪਰੀ ਵੀ ਉੱਠ ਪਈ। ਚਲੋ ਨਾ, ਰੋਟੀਆਂ ਬਣੀ ਜਾਂਦੀਆਂ ਵਾ ਆਪਣੀਆਂ। ਹੋਏ ਹੋ ਕਾਕੇ ਸੁੱਤੇ ਵੇ, ਹੋਏ ਕਾਕੇ ਸੁੱਤੇ ਵੇ। ਓਏ। ਕਰੀਏ ਸਬਜ਼ੀ ਸੁਬਜ਼ੀ ਗਰਮ ਨਾਲ ਦੀ ਨਾਲ। ਆ ਭਾਫ ਲਈ ਰਾਤ ਫਿਰ ਖੰਘ ਜ਼ੁਕਾਮ ਜੇ ਕਰਕੇ। ਲਿਆ ਆਹ ਰੱਖੋ ਉੱਤੇ ਉਹਦੇ ਚੁੱਲ੍ਹੇ ਤੇ।
ਚੁੱਲ੍ਹਾ ਪੱਟਤਾ।
ਔਰ ਗਰਮ ਰੱਖਣੀ ਸਬਜ਼ੀ।
ਅੱਛਾ।
ਲਓ ਜੀ ਗਾਇਸ, ਆਪਾਂ ਵੀ ਆਪਣਾ ਝੋਲਾ ਚੱਕ ਲਿਆ ਵਾ ਤੇ 9:15 ਦਾ ਟਾਈਮ ਹੋ ਗਿਆ ਤੇ ਆਪਾਂ ਤੁਰ ਪਏ ਆਪਣੇ ਕੰਮ ਨੂੰ। ਠੀਕ ਹੈ, ਹੁਣ ਮੋਟਰਸਾਈਕਲ ਘਰੇ ਰੱਖਿਆ ਇੱਕ ਵਾਰੀ ਤੇ ਚੱਲਦੇ ਹਾਂ, ਅੱਗੋਂ ਲੈਣ ਆਉਂਦਾ ਵਾ ਬੰਦਾ ਤੇ ਪਹੁੰਚਦੇ ਹਾਂ ਆਪਣੇ ਕੰਮ ਤੇ ਸ਼ਾਇਦ। ਤੇ ਬਾਕੀ ਜਿੱਦਾਂ ਵਲੌਗ ਬਣਿਆ ਉੱਦਾਂ ਬਣਾਵਾਂਗੇ, ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਪਹੁੰਚ ਗਏ ਹਾਂ ਮੋੜ ਤੇ। ਹਾਂ। ਲੈ ਵੀ ਮਿੱਤਰੋ, ਆਪਾਂ ਆ ਗਏ ਹਾਂ ਸੂਏ ਤੇ ਖੜ੍ਹ ਗਏ ਹਾਂ, ਆ ਕੇ ਪਿੰਡ ਲੰਘ ਗਏ ਹਾਂ ਤੇ ਇਧਰੋਂ ਪਿੰਡ ਲੰਘ ਆਇਆ ਮੈਂ ਤੇ ਸੂਏ ਦਾ ਖੜ੍ਹ ਗਿਆ। ਬੰਦੇ ਆਉਣਗੇ ਉਦੋਂ ਕਹਿੰਦੇ ਕਿ ਉਹਨੂੰ ਬਿਠਾ ਕੇ ਲਿਆਓ, ਤੇ ਹੁਣ ਮੈਨੂੰ ਪਿੰਡ ਵਿੱਚ ਕੋਈ ਵੀ ਦਿਸਿਆ ਹੀ ਹੈ ਨਹੀਂ। ਆਪੋ ਉਹਦੇ ਪਤਾ ਨਹੀਂ ਘਰਾਂ ਘਰਾਂ ਚ ਵੜ ਗਏ ਤੇ ਆਉਂਦੇ ਆ, ਬਾਕੀ ਲੇਟ ਹੀ ਹੋ ਜਾਂਦੇ ਆ ਕਾਫੀ, ਜਦੋਂ ਇੱਦਾਂ ਦੀ ਧੁੰਦ ਪੈਂਦੀ ਉਦੋਂ ਜ਼ਿਆਦਾ। ਬਾਕੀ ਵਿੱਚੋਂ ਕੱਲ੍ਹ ਬੰਦੇ ਵੀ ਤਿੰਨ ਚਾਰ ਛੁੱਟੀ ਤੇ ਹੋ ਗਏ ਆ। ਠੀਕ ਹੈ, ਤੇ ਆਪਣੇ ਨਾਲ ਦਾ ਬੰਦਾ ਵੀ ਆ ਗਿਆ ਹੋਵੇ।
ਵਲੌਗ ਬਣ ਰਹੇ ਆ।
ਕੈਸੇ, ਕਿਵੇਂ ਆ?
ਵਧੀਆ ਜੀ।
ਚਲੀਏ ਆਪਾਂ ਦੋਵੇਂ ਹੀ ਅੱਜ?
ਆ ਜਾ, ਆਪਾਂ ਦੋਨੇ ਹੀ ਆ, ਇੱਕ ਨਹੀਂ ਆਪਾਂ ਉੱਥੋਂ ਚੱਕਣਾ ਧਰਮਕੋਟੋਂ।
ਕਿੱਟਾਂ ਤਿੰਨ ਪਾਈ ਫਿਰਦਾ।
ਧਰਮਕੋਟੋਂ ਚੱਕਣਾ ਇੱਕ।
ਅੱਛਾ, ਉੱਥੇ ਆਓ।
ਰਿੰਡਾੜੀ।
ਚਲੀਏ ਹੁਣ ਫਿਰ?
ਚਲੋ।
ਕਿ ਵੇਟ ਕਰਨੀ ਉਹਨਾਂ ਦੀ?
ਉਹ ਆ ਜਾਣਗੇ, ਚੱਲ ਆ ਜਾ, ਆਪਾਂ ਚਾਹ ਚੂਹ ਪੀਨੇ ਚੱਲ ਕੇ।
ਚਲੋ ਹਾਂ, ਚਾਹ ਚੂਹ ਪੀਏ, ਸਹੀ ਗੱਲ। ਚਾਹ ਦੇ ਲੰਗਰ ਚੱਲਦੇ ਆ।
ਇਹਨੂੰ ਬਾਹਾਂ 'ਚ ਪਾ ਲਾ।
ਹਾਂ।
ਤੇ ਉਹਨੂੰ ਵਿਚਾਲੇ।
ਠੀਕ ਆ, ਆਹ ਮਾੜਾ।
ਇਹਨੂੰ ਟੰਗ ਦੇ ਇੱਥੇ। ਮੂੰਹ ਸਿਰ ਟਕਾ ਕੇ ਬੰਨ੍ਹ ਲਾ ਇੱਕ ਵਾਰੀ।
ਲਿਆ। ਮੂੰਹ ਸਿਰ ਤਾਂ ਬੰਨ੍ਹਣਾ ਪੈਣਾ ਜੀ। ਕਿਸ਼ਨ ਭਰਾ ਪਹੁੰਚ ਗਏ ਸੀ ਅੱਡੇ ਤੇ, ਤੇ ਚਾਹ ਦਾ ਲੰਗਰ ਲੱਗਿਆ ਜੋ ਕਿ ਡੇਲੀ ਇੱਥੇ ਲੱਗਦਾ, ਪੀ ਕੇ ਜਾਈਦੇ ਆ। ਦੇਖੋ ਜੀ।
ਇੱਥੋਂ ਸੇਵ ਪ੍ਰੋਫਾਈਲ ਭੈਣ ਚੋ।
ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਚੱਕਾ ਗੁਰਭੇਜ।
ਲੈ ਵੀ ਚੌਲ ਭਰਨ ਲੱਗੇ ਹੋਏ ਆ। ਆਹ ਬੈਠੇ ਬੰਦੇ ਆ ਵੇ, ਆ ਬੈਠੇ ਆ, ਆ ਬੈਠੇ ਆ, ਸਾਹ ਲੈਂਦੇ, ਝੋਲੀਆਂ ਪਾਈਆਂ ਹੋਈਆਂ ਆਵੇ। ਉਹਦੇ ਝੋਲੀ ਪਾਈ ਆ, ਆਪਣੇ ਵੀ ਝੋਲੀ ਪਾਈ ਆ।
ਝੋਲੀ ਪਾਈ ਓਰੇ ਬਾਬਾ, ਝੋਲੀ ਪਾਈ।
ਲੈ ਮਿੱਤਰੋ,
ਹੈਲੋ।
ਉਧਰ ਮਾਰਕਾ ਲਾਈ ਜਾਂਦੇ ਆ। ਆਹ ਬੈਠੇ ਦੋ ਤਿੰਨ ਜਣੇ, ਠੀਕ ਆ। ਆਹ ਲਾਡੀ ਆ, ਪੁਰਾਣਾ ਬੰਦਾ, ਇਹਨੂੰ ਮਿਲੋ। ਇਹ ਜਦੋਂ ਆਪਣਾ ਚੈਨਲ ਪਹਿਲਾਂ ਵਾਲਾ ਚੱਲ ਪਿਆ ਸੀ ਨਾ, ਉਦੋਂ ਅਸੀਂ ਇਕੱਠੇ ਉਦੋਂ ਵੀਡੀਓ ਬਣਾਉਂਦੇ ਹੁੰਦੇ ਸੀ।
ਚਾਚੇ ਦੇ ਮੂੰਹ ਦੀ ਬਣਾਉਂਦਾ ਏ। ਆਹ ਬੰਦਾ ਜਿਹੜਾ ਸੀ ਪਹਿਲੇ ਦਿਨ ਝੋਲੀ ਵਾਲਾ ਅੱਜ ਫਸਟ ਡੇ।
ਠੀਕ ਹੈ, ਆਹਾ ਵਾਲਾ।
ਬੋਲੀ ਨਾ ਹਜੇ ਉਹਨਾਂ ਦੇ ਹੈਡਫੋਨ ਲੱਗੇ ਆ। ਕਿਹਦੇ ਲੱਗੇ ਹੈੱਡਫੋਨ ਮਾਮਾ?
ਹੂੰ।
ਨਹੀਂ ਨਹੀਂ, ਬੋਲੋ ਬੋਲੋ, ਅਸੀਂ ਗੱਲਾਂ ਹੀ ਸੁਣਦੇ ਹੀ ਬਹੁਤ ਨਹੀਂ ਕਹਿੰਦੇ।
ਚੌਧਰੀ ਚੌਧਰੀ ਬੈਠਾ, ਉਹ ਸਾਹਮਣੇ ਬੈਠਾ, ਉਹ ਚੌਧਰੀ ਬੈਠਾ, ਉਹ ਬੈਠਾ।
ਝੋਲੀ ਭਰ ਇਹਨੂੰ ਤੇ।
ਹੋਰ ਆਹੀ ਤਾਂ ਭਰਨੀ ਆ ਐਵੇਂ ਜ਼ਰੂਰ ਇਹਦੇ ਬਦਲੇ ਇੱਕ ਵਾਰ ਕਰੀ ਜਾਂਦੇ ਆਪਾਂ। ਹੋਰ ਕੋਲ ਤੇ ਰਾਹ ਤੇ ਗਾਉਣ।
ਨਹੀਂ ਸਹੀ ਗੱਲ ਆ, ਅੱਗੇ ਜੋ
ਚੱਜ ਨਾਲ ਪਾ ਵੇਲਾ ਉਹਦਾ ਕੈਮਰਾ ਲਾਇਆ।
ਕਿਹਦਾ ਕੈਮਰਾ?
Sattu ਦੋ ਗੇੜੇ ਹੋਰ ਵੀ ਹੋ ਗਏ ਨਾ। ਬੋਰੀ ਉਹ ਕਿੰਨੀ ਹੋ ਗਈ ਸੀ ਇਹ?
663 ਸਾਰੀ ਟੋਟਲ।
ਉਹ ਵੀ ਵਿੱਚੇ ਪਾ ਦੂਗੇ ਕੱਢ।
ਲੈ ਵੀ ਮਿੱਤਰੋ, ਲੋ ਵੀ ਗਾਇਸ, 9:30 ਦਾ ਟਾਈਮ ਹੋ ਚੁੱਕਿਆ ਵਾ ਤੇ ਸ਼ੈਲਰ 'ਚ ਆਪਾਂ ਕੰਮ ਕਰਕੇ ਅੱਜ ਦੀ ਦਿਹਾੜੀ ਲਾ ਕੇ ਆ ਚੁੱਕੇ ਹਾਂ। ਵਿੱਚੋਂ ਹੁਣ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੁੰਦਾ। ਚਲ ਅੱਜ ਕੋਸ਼ਿਸ਼ ਕੀਤੀ ਹੈ ਤੇ ਬਣਾਈ ਹੈ ਵੀਡੀਓ, ਨਹੀਂ ਤਾਂ ਠੀਕ ਠਾਕ ਆ। ਬਾਕੀ ਕੰਮ ਥੋੜ੍ਹਾ ਜਿਹਾ ਠੰਡਾ ਮੱਠਾ ਚੱਲ ਰਿਹਾ, ਕਿਉਂਕਿ ਇੱਕ ਤਾਂ ਸਿਆਲਾਂ ਦੇ ਦਿਨ ਆ ਤੇ ਦੂਜਾ ਅੱਗੇ ਨਾ ਚੌਲ ਮਤਲਬ ਜਿਵੇਂ ਚੱਕੇ ਨਹੀਂ ਮਿਲਦੇ ਫਿਰ ਉਹਦੇ ਕਰਕੇ। ਵੈਸੇ ਅੱਗੇ ਵੀ ਮੈਂ ਗੱਲ ਕੀਤੀ ਕਿ ਹੌਲੀ ਹੌਲੀ ਚੱਲਦਾ ਵੀ ਚੱਲ ਖਰਚਾ ਜਿਹਾ ਚੱਲੀ ਚੱਲੀ ਜਾਂਦਾ, ਠੀਕ ਹੈ। ਤੇ ਬਸ ਦੇਖਦੇ ਹਾਂ ਕੱਲ੍ਹ ਦਾ ਦਿਨ ਲਾਉਣਾ ਕਿ ਨਹੀਂ ਲਾਉਣਾ। ਜੇ ਕੱਲ੍ਹ ਦਾ ਦਿਨ ਲਾਇਆ ਤਾਂ ਫਿਰ ਉਸ ਤੋਂ ਬਾਅਦ 6-7 ਛੁੱਟੀਆਂ ਲਗਾਤਾਰ ਵਿਆਹ ਦੀਆਂ, ਤੇ ਕੱਲ੍ਹ ਦਾ ਲਾ ਲਈਏ ਤਾਂ ਵੈਸੇ ਚੰਗਾ ਹੀ ਹੈ, ਠੀਕ ਹੈ। ਤੇ ਬਾਕੀ ਠੀਕ ਆ, ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਤੇ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਆਹ ਦੇਖ ਲਓ ਸਾਡਾ ਅੱਜ ਇਹਨੇ ਵੀ ਵਾਲ ਕਟਾ ਲਿਆ ਅੱਜ। ਆਹ ਵੇ ਵਿਆਹ ਦੀਆਂ ਤਿਆਰੀਆਂ ਹੋਈ ਜਾਂਦੀਆਂ। ਆਹ ਵਿਆਹ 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 ਕੀ ਕਰਦਾ, ਦੇਖੋ ਹੋ ਗਿਆ ਕਿੱਥੇ।